ਕਿਸਾਨ ਮੋਰਚਾ ਦਿੱਲੀ ਚਲੋ ਤੇ ਹੇਠਾਂ ਲਿਖਿਆ ਹੋਇਆ ਫ੍ਰੀ ਡੀਜ਼ਲ ਦੀ ਸੇਵਾ। ਇਹ ਪੋਸਟਰ ਅੰਮ੍ਰਿਤਸਰ ਦੇ ਇੱਕ ਪੈਟਰੋਲ ਪੰਪ ਦੇ ਬਾਹਰ ਲਗਾਇਆ ਗਿਆ ਹੈ। ਕਿਸਾਨ ਅੰਦੋਲਨ ਦਾ ਇਹ ਵੀ ਇੱਕ ਹਿੱਸਾ ਦੇਖਣ ਨੂੰ ਮਿਲ ਰਿਹਾ ਹੈ। ਅੰਮ੍ਰਿਤਸਰ ਤੋਂ ਵੀ ਵੱਡੀ ਗਿਣਤੀ 'ਚ ਕਿਸਾਨ ਦਿੱਲੀ ਲਈ ਰਵਾਨਾ ਹੋਏ ਨੇ। ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪਿਛਲੇ ਢਾਈ ਮਹੀਨਿਆਂ ਤੋਂ ਧਰਨੇ ਦਿੱਤੇ ਜਾ ਰਹੇ ਨੇ। ਇਸ ਜਥੇਬੰਦੀ ਦਾ ਪਹਿਲਾ ਜਥਾ ਦਿੱਲੀ ਪਹੁੰਚ ਚੁੱਕਿਆ ਹੈ ਤੇ ਦੂਸਰਾ ਭੇਜਣ ਦੀ ਤਿਆਰੀ 'ਚ ਹੈ। ਉਸ ਤੋਂ ਪਹਿਲਾਂ ਵੀ ਬਾਕੀ ਜਥੇਬੰਦੀਆਂ ਲਗਾਤਾਰ ਦਿੱਲੀ ਨੂੰ ਕੂਚ ਕਰ ਰਹੀਆਂ ਨੇ, ਜਿਸ ਨੂੰ ਦੇਖਦੇ ਹੋਏ ਇਸ ਪੈਟਰੋਲ ਪੰਪ ਦੇ ਮਾਲਕ ਨੇ ਕਿਸਾਨਾਂ ਨੂੰ ਫ੍ਰੀ 'ਚ ਡੀਜ਼ਲ ਦੇਣ ਦਾ ਫੈਸਲਾ ਲਿਆ।
ਬਹੁਤ ਧੰਨਵਾਦ ਆ ਜੀ। ਇਹ ਜੋ ਆਪਣੇ ਨਾਲ ਕਰ ਰਹੇ ਆ ਨਾ ਪੈਟਰੋਲ ਪੰਪਾਂ ਵਾਲੇ, ਜੋ ਸੇਵਾ ਕਰ ਰਹੇ ਆ, ਮਹਾਰਾਜ ਇਹਨਾਂ ਨੂੰ ਵੱਧ ਵੱਧ ਤੋਂ ਦਊਗਾ। ਜੋ ਕਿਸਾਨਾਂ ਦੇ ਨਾਲ ਇਹ ਜੁੜੇ ਆ, ਕਿਸਾਨ ਇਹਨਾਂ ਦੇ ਨਾਲ ਆ। ਜੇ ਕਿਸਾਨ ਆ ਤੇ ਇਹ ਪੈਟਰੋਲ ਪੰਪ ਆ। ਜੋ ਖੇਤੀ ਕਾਨੂੰਨ ਨੇ ਮੋਦੀ ਨੇ ਆਂਦੇ ਆ, ਇਹ ਬੜੇ ਮਾਰੂ ਕਾਨੂੰਨ ਆ। ਇਹ ਕਾਨੂੰਨਾਂ ਦੇ ਕਰਕੇ, ਇਹ ਕਾਨੂੰਨਾਂ ਨੂੰ ਜਿੰਨਾ ਚਿਰ ਅਸੀਂ ਇਹਨੂੰ ਰੱਦ ਨਾ ਕਰਾ ਕੇ ਬੈਠੇ, ਅਸੀਂ ਬੈਠਣਾ ਨਹੀਂ ਓਨਾ ਚਿਰ, ਭਾਵੇਂ ਸਾਡੀਆਂ ਜਾਨਾਂ ਵੀ ਚਲ ਜਾਣ। ਅਸੀਂ ਤਿਆਰ ਤੋਂ ਤਿਆਰ ਆ, ਅਸੀਂ ਰੋਜ਼ ਹੀ ਤੁਰੇ ਰਹਿਣਾ ਏ। ਕਿਉਂ ਕੱਲ ਤੋਂ ਸਾਡੀ ਜਥੇਬੰਦੀ ਜਿਹੜੀ ਕਿਸਾਨ ਸੰਘਰਸ਼ ਕਮੇਟੀ ਆ, ਕਮ ਤੋਂ ਕਮ ਹੀ ਛੇ ਸੱਤ ਸੌ ਟਰਾਲੀ ਲੈ ਕੇ ਤੁਰੂਗੀ। ਅਸੀਂ ਉੱਥੇ ਜਿਹੜੇ ਸਾਡੇ ਵੀਰ ਪਹਿਲੋਂ ਦੇ ਗਏ ਆ, ਉਹਨਾਂ ਨੂੰ ਉੱਥੇ ਹੀ ਟਰਾਲੀਆਂ ਰਹਿਣਗੀਆਂ, ਉਹਨਾਂ ਨੂੰ ਫੇਰ ਘਲਾਵਾਂਗੇ। ਉਦੋਂ ਬਾਅਦ ਸਾਡਾ ਜਥਾ ਪੰਜੀ ਤਰੀਕ ਨੂੰ ਤਿਆਰ ਆ।
ਦਬੁਰਜੀ ਪੈਟਰੋਲ ਪੰਪ ਤੇ ਆ। ਜੋ ਵੀਰ ਇੱਥੇ ਪੈਟਰੋਲ ਡੀਜ਼ਲ ਦੀ ਸੇਵਾ ਕਰ ਰਹੇ ਆ, ਉਹਨਾਂ ਦਾ ਬਹੁਤ ਹੀ ਧੰਨਵਾਦ ਆ। ਅਸੀਂ ਦਿੱਲੀ ਨੂੰ ਰਵਾਨਾ ਹੋ ਰਹੇ ਆ। ਜੋ ਕਿ ਮੋਦੀ ਨੇ ਕਾਲੇ ਕਾਨੂੰਨ ਪਾਸ ਕੀਤੇ ਆ, ਉਹ ਜਿੰਨਾ ਚਿਰ ਰੱਦ ਨਹੀਂ ਹੁੰਦੇ, ਓਨਾ ਚਿਰ ਕਿਸਾਨ ਇਸੇ ਤਰ੍ਹਾਂ ਹੀ ਡਟੇ ਰਹਿਣਗੇ ਦਿੱਲੀ ਦੇ ਵਿੱਚ। ਭਾਵੇਂ ਆਪਣੀਆਂ ਜਾਨਾਂ ਵੀ ਸਾਨੂੰ ਵਾਰਨੀਆਂ ਪੈਣ, ਅਸੀਂ ਆਪਣੀਆਂ ਜਾਨਾਂ ਵੀ ਵਾਰਾਂਗੇ, ਇਹ ਕਾਨੂੰਨ ਰੱਦ ਕਰਾ ਕੇ ਵਾਪਸ ਮੁੜਾਂਗੇ ਅਸੀਂ ਵੀਰ ਜੀ। ਭਾਵੇਂ ਉੱਥੇ ਪੰਦਰਾਂ ਦਿਨ ਲੱਗ ਜਾਣ, ਭਾਵੇਂ ਮਹੀਨਾ ਲੱਗ ਜੇ, ਅਸੀਂ ਤੇ ਉੱਥੇ ਹੀ ਡਟਾਂਗੇ ਹੁਣ।
ਅਸੀਂ ਆਪਣੇ ਹੱਕ ਲੈ ਕੇ ਵਾਪਸ ਆਵਾਂਗੇ, ਸਿਰ ਲੱਥ ਯੋਧੇ ਨਾਲ ਲੈ ਕੇ ਜਾ ਰਹੇ ਹਾਂ। ਮੈਂ ਨਾ ਜੀ ਮਜ਼ਬੂਤੀ ਹਰ ਰੋਜ਼ ਹਰ ਰੋਜ਼ ਜਿਹੜਾ ਇਹ ਸੰਘਰਸ਼ ਵਾ ਮਜ਼ਬੂਤ ਹੁੰਦਾ ਜਾ ਰਿਹਾ। ਉਹ ਦਿਨ ਦੂਰ ਨਹੀਂ ਜਦੋਂ ਮੋਦੀ ਸਰਕਾਰ ਇਹ ਕਿਸਾਨਾਂ ਅੱਗੇ ਗੋਡੇ ਟੇਕ ਜੂਗੀ। ਜੀ ਮੋਦੀ ਸਰਕਾਰ ਨਾਦਰਸ਼ਾਹੀ ਜੋ ਇਹਨਾਂ ਨੇ ਮੰਨ ਲਓ ਕਾਨੂੰਨ ਲਾਗੂ ਕੀਤਾ ਵਾ, ਲੋਕਾਂ ਦੇ ਮਾਰੂ ਕਾਨੂੰਨ ਵਾ, ਲੋਕਾਂ ਨੇ ਸਰਕਾਰ ਬਣਾਈ ਆ, ਲੋਕਾਂ ਦੇ ਹਿੱਤਾਂ ਦੀ ਗੱਲ ਕਰਨੀ ਚਾਹੀਦੀ ਆ। ਇਹ ਅਡਾਨੀਆਂ ਅੰਬਾਨੀਆਂ ਦੇ ਹੱਕ ਦੀ ਗੱਲ ਕਰਨ ਡਏ ਆ, ਉਹ ਸਾਨੂੰ ਮਨਜ਼ੂਰ ਨਹੀਂ।
ਖੇਤੀ ਕਾਨੂੰਨ ਖਿਲਾਫ ਕਿਸਾਨ ਪਿਛਲੇ ਤਿੰਨ ਮਹੀਨਿਆਂ ਤੋਂ ਨਿੱਤਰੇ ਹੋਏ ਨੇ। ਪਹਿਲਾਂ ਸੂਬਿਆਂ 'ਚ ਰੋਸ ਪ੍ਰਦਰਸ਼ਨ ਚੱਲ ਰਿਹਾ ਸੀ, ਫਿਰ ਇਹ ਅੰਦੋਲਨ ਪਹੁੰਚਿਆ ਦਿੱਲੀ, ਜਿੱਥੇ ਅੱਜ ਚੌਦਾਂ ਦਿਨ ਹੋ ਚੁੱਕੇ ਨੇ। ਲੱਖਾਂ ਦੀ ਗਿਣਤੀ 'ਚ ਕਿਸਾਨ ਹੈ, ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਟਰਾਲੀਆਂ ਅਤੇ ਦੇਸ਼ ਵਿਦੇਸ਼ਾਂ ਤੋਂ ਕਿਸਾਨਾਂ ਦੇ ਨਾਲ ਲੋਕਾਂ ਦੀਆਂ ਦੁਆਵਾਂ। ਅੰਦੋਲਨ ਦੀ ਅੱਜ ਇਹ ਵੀ ਤਸਵੀਰ ਦੇਖਣ ਨੂੰ ਮਿਲ ਰਹੀ ਹੈ।